ਇਸ ਮਹੀਨੇ ਸਕੂਲਾਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਐਤਵਾਰ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ, ਉਸ ਤੋਂ ਇਲਾਵਾ ਛੇ ਛੁੱਟੀਆਂ ਹੋਰ ਐਲਾਨੀਆਂ ਗਈਆਂ ਨੇ। ਬਿਹਾਰ ਦੇ ਸਰਕਾਰੀ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਇੱਕ ਨਵਾਂ ਅਪਡੇਟ ਆਇਆ। ਇਸ ਦੇ ਲਈ ਸਿੱਖਿਆ ਵਿਭਾਗ ਦੀ ਕਮੇਟੀ ਨੇ ਏ ਸੀ ਐਸ ਐਸ ਸਿਧਾਰਥ ਨੂੰ ਰਿਪੋਰਟ ਸੌਂਪ ਦਿੱਤੀ ਹੈ। ਸਕੂਲਾਂ ਵਿੱਚ ਨਵੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਿਛਲੇ ਇੱਕ ਸਾਲ ਤੋਂ ਛੁੱਟੀਆਂ ਵਿੱਚ ਕਟੌਤੀ ਦਾ ਵਿਰੋਧ ਹੋ ਰਿਹਾ ਸੀ। ਸਕੂਲਾਂ ਵਿੱਚ ਕੁੱਲ ਛੇ ਦਿਨ ਹੋਰ ਛੁੱਟੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਛੁੱਟੀ ਕਦੋਂ-ਕਦੋਂ ਹੋਣਗੀਆਂ। ਰਕਸ਼ਾ ਬੰਧਨ, ਹਰਿਤਾਲਿਕਾ ਤੀਜ, ਅਨੰਤ ਚਤੁਰਦਸ਼ੀ, ਜੀਵਤ ਪੁੱਤਰਿਕਾ ਵਰਤ, ਸ਼੍ਰੀ ਗੁਰੂ ਨਾਨਕ ਦੇਵ ਜੀ ਜਯੰਤੀ, ਕਾਰਤਿਕਾ ਪੂਰਨਿਮਾ ਦੀਆਂ ਛੁੱਟੀਆਂ ਸ਼ਾਮਲ ਕੀਤੀਆਂ ਗਈਆਂ ਹਨ। ਇਹ ਸਾਰੀਆਂ ਛੁੱਟੀਆਂ ਹੁਣ ਸਕੂਲਾਂ ਵਿੱਚ ਵੀ ਹੋਣਗੀਆਂ। ਦੱਸ ਦਈਏ ਕਿ ਤੀਜ ਵਰਤ ਲਈ ਦੋ ਦਿਨ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। Bureau report, G K R T V. ਧੰਨਵਾਦ। ਇਸ ਮਹੀਨੇ ਸਕੂਲਾਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਐਤਵਾਰ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ, ਉਸ ਤੋਂ ਇਲਾਵਾ ਛੇ ਛੁੱਟੀਆਂ ਹੋਰ ਐਲਾਨੀਆਂ ਗਈਆਂ ਨੇ। ਬਿਹਾਰ ਦੇ ਸਰਕਾਰੀ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਇੱਕ ਨਵਾਂ ਅਪਡੇਟ ਆਇਆ। ਇਸ ਦੇ ਲਈ ਸਿੱਖਿਆ ਵਿਭਾਗ ਦੀ ਕਮੇਟੀ ਨੇ ਏ ਸੀ ਐਸ ਐਸ ਸਿਧਾਰਥ ਨੂੰ ਰਿਪੋਰਟ ਸੌਂਪ ਦਿੱਤੀ ਹੈ। ਸਕੂਲਾਂ ਵਿੱਚ ਨਵੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਿਛਲੇ ਇੱਕ ਸਾਲ ਤੋਂ ਛੁੱਟੀਆਂ ਵਿੱਚ ਕਟੌਤੀ ਦਾ ਵਿਰੋਧ ਹੋ ਰਿਹਾ ਸੀ। ਸਕੂਲਾਂ ਵਿੱਚ ਕੁੱਲ ਛੇ ਦਿਨ ਹੋਰ ਛੁੱਟੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਛੁੱਟੀ ਕਦੋਂ-ਕਦੋਂ ਹੋਣਗੀਆਂ। ਰਕਸ਼ਾ ਬੰਧਨ, ਹਰਿਤਾਲਿਕਾ ਤੀਜ, ਅਨੰਤ ਚਤੁਰਦਸ਼ੀ, ਜੀਵਤ ਪੁੱਤਰਿਕਾ ਵਰਤ, ਸ਼੍ਰੀ ਗੁਰੂ ਨਾਨਕ ਦੇਵ ਜੀ ਜਯੰਤੀ, ਕਾਰਤਿਕਾ ਪੂਰਨਿਮਾ ਦੀਆਂ ਛੁੱਟੀਆਂ ਸ਼ਾਮਲ ਕੀਤੀਆਂ ਗਈਆਂ ਹਨ। ਇਹ ਸਾਰੀਆਂ ਛੁੱਟੀਆਂ ਹੁਣ ਸਕੂਲਾਂ ਵਿੱਚ ਵੀ ਹੋਣਗੀਆਂ। ਦੱਸ ਦਈਏ ਕਿ ਤੀਜ ਵਰਤ ਲਈ ਦੋ ਦਿਨ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। Bureau report, G K R T V. ਧੰਨਵਾਦ। ਇਸ ਮਹੀਨੇ ਸਕੂਲਾਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਐਤਵਾਰ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ, ਉਸ ਤੋਂ ਇਲਾਵਾ ਛੇ ਛੁੱਟੀਆਂ ਹੋਰ ਐਲਾਨੀਆਂ ਗਈਆਂ ਨੇ। ਬਿਹਾਰ ਦੇ ਸਰਕਾਰੀ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਇੱਕ ਨਵਾਂ ਅਪਡੇਟ ਆਇਆ। ਇਸ ਦੇ ਲਈ ਸਿੱਖਿਆ ਵਿਭਾਗ ਦੀ ਕਮੇਟੀ ਨੇ ਏ ਸੀ ਐਸ ਐਸ ਸਿਧਾਰਥ ਨੂੰ ਰਿਪੋਰਟ ਸੌਂਪ ਦਿੱਤੀ ਹੈ। ਸਕੂਲਾਂ ਵਿੱਚ ਨਵੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਿਛਲੇ ਇੱਕ ਸਾਲ ਤੋਂ ਛੁੱਟੀਆਂ ਵਿੱਚ ਕਟੌਤੀ ਦਾ ਵਿਰੋਧ ਹੋ ਰਿਹਾ ਸੀ। ਸਕੂਲਾਂ ਵਿੱਚ ਕੁੱਲ ਛੇ ਦਿਨ ਹੋਰ ਛੁੱਟੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਛੁੱਟੀ ਕਦੋਂ-ਕਦੋਂ ਹੋਣਗੀਆਂ। ਰਕਸ਼ਾ ਬੰਧਨ, ਹਰਿਤਾਲਿਕਾ ਤੀਜ, ਅਨੰਤ ਚਤੁਰਦਸ਼ੀ, ਜੀਵਤ ਪੁੱਤਰਿਕਾ ਵਰਤ, ਸ਼੍ਰੀ ਗੁਰੂ ਨਾਨਕ ਦੇਵ ਜੀ ਜਯੰਤੀ, ਕਾਰਤਿਕਾ ਪੂਰਨਿਮਾ ਦੀਆਂ ਛੁੱਟੀਆਂ ਸ਼ਾਮਲ ਕੀਤੀਆਂ ਗਈਆਂ ਹਨ। ਇਹ ਸਾਰੀਆਂ ਛੁੱਟੀਆਂ ਹੁਣ ਸਕੂਲਾਂ ਵਿੱਚ ਵੀ ਹੋਣਗੀਆਂ। ਦੱਸ ਦਈਏ ਕਿ ਤੀਜ ਵਰਤ ਲਈ ਦੋ ਦਿਨ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। Bureau report, G K R T V. ਧੰਨਵਾਦ। ਇਸ ਮਹੀਨੇ ਸਕੂਲਾਂ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਐਤਵਾਰ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ, ਉਸ ਤੋਂ ਇਲਾਵਾ ਛੇ ਛੁੱਟੀਆਂ ਹੋਰ ਐਲਾਨੀਆਂ ਗਈਆਂ ਨੇ। ਬਿਹਾਰ ਦੇ ਸਰਕਾਰੀ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਇੱਕ ਨਵਾਂ ਅਪਡੇਟ ਆਇਆ। ਇਸ ਦੇ ਲਈ ਸਿੱਖਿਆ ਵਿਭਾਗ ਦੀ ਕਮੇਟੀ ਨੇ ਏ ਸੀ ਐਸ ਐਸ ਸਿਧਾਰਥ ਨੂੰ ਰਿਪੋਰਟ ਸੌਂਪ ਦਿੱਤੀ ਹੈ। ਸਕੂਲਾਂ ਵਿੱਚ ਨਵੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪਿਛਲੇ ਇੱਕ ਸਾਲ ਤੋਂ ਛੁੱਟੀਆਂ ਵਿੱਚ ਕਟੌਤੀ ਦਾ ਵਿਰੋਧ ਹੋ ਰਿਹਾ ਸੀ। ਸਕੂਲਾਂ ਵਿੱਚ ਕੁੱਲ ਛੇ ਦਿਨ ਹੋਰ ਛੁੱਟੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਛੁੱਟੀ ਕਦੋਂ-ਕਦੋਂ ਹੋਣਗੀਆਂ। ਰਕਸ਼ਾ ਬੰਧਨ, ਹਰਿਤਾਲਿਕਾ ਤੀਜ, ਅਨੰਤ ਚਤੁਰਦਸ਼ੀ, ਜੀਵਤ ਪੁੱਤਰਿਕਾ ਵਰਤ, ਸ਼੍ਰੀ ਗੁਰੂ ਨਾਨਕ ਦੇਵ ਜੀ ਜਯੰਤੀ, ਕਾਰਤਿਕਾ ਪੂਰਨਿਮਾ ਦੀਆਂ ਛੁੱਟੀਆਂ ਸ਼ਾਮਲ ਕੀਤੀਆਂ ਗਈਆਂ ਹਨ। ਇਹ ਸਾਰੀਆਂ ਛੁੱਟੀਆਂ ਹੁਣ ਸਕੂਲਾਂ ਵਿੱਚ ਵੀ ਹੋਣਗੀਆਂ। ਦੱਸ ਦਈਏ ਕਿ ਤੀਜ ਵਰਤ ਲਈ ਦੋ ਦਿਨ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। Bureau report, G K R T V. ਧੰਨਵਾਦ।